PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਤਾਂ ਫਗਵਾੜਾ ਤੋਂ ਇੱਕ ਬੜੀ ਹੀ ਸਨਸਨੀਖੇਜ਼ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਰੋਪ ਲੱਗੇ ਨੇ ਇੱਕ ਬਜ਼ੁਰਗ ਬਾਬੇ ਦੇ ਉੱਤੇ। ਆਰੋਪ ਇਹ ਨੇ ਕਿ ਉਹ ਬਾਬਾ ਤਲਿਸਮ ਜਾਣਦਾ ਹੈ, ਕਿਸੇ ਤਰੀਕੇ ਦਾ ਕੋਈ ਕਾਲਾ ਜਾਦੂ ਜਾਂ ਫਿਰ ਕਹਿ ਦਿਓ ਕੋਈ ਟੂਣਾ ਟੋਪਾ ਜਾਣਦਾ ਹੈ, ਤੇ ਇਸ ਕਰਕੇ ਟੂਣਾ ਕਰਨ ਦੇ ਆਰੋਪ ਲੱਗੇ ਨੇ। ਤੇ ਜਿਨ੍ਹਾਂ ਸ਼ਖਸ ਦੇ ਉੱਤੇ ਇਹ ਜਾਦੂ ਕਾਲਾ ਟੋਣਾ ਕੀਤਾ ਹੈ, ਉਹਨਾਂ ਨੇ ਦੇਖਦਿਆਂ ਹੀ ਦੇਖਦਿਆਂ ਆਪਣੀ ਜੇਬਾਂ ਦੇ ਵਿੱਚੋਂ ਪੈਸੇ ਕੱਢ ਕੇ ਉਸ ਬਾਬੇ ਦੇ ਹੱਥ ਵਿੱਚ ਰੱਖ ਦਿੱਤੇ। ਕੰਨਾਂ ਦੇ ਵਿੱਚ ਬੰਦੇ ਨੇ ਨੱਤੀਆਂ ਪਾਈਆਂ ਸੀ, ਉਹ ਉਤਾਰ ਕੇ ਬਾਬੇ ਦੇ ਹੱਥ ਵਿੱਚ ਰੱਖ ਦਿੱਤੀਆਂ ਸੋਨੇ ਦੀਆਂ। ਔਰ ਨਾਲ ਜਿਹੜੀ ਮਹਿਲਾ ਸੀਗੀ, ਜੋ ਪੀੜਤ ਮਹਿਲਾ, ਉਹਨੇ ਵੀ ਆਪਣੀਆਂ ਬਾਲੀਆਂ ਉਤਾਰ ਕੇ ਉਸ ਬਾਬੇ ਨੂੰ ਦੇ ਦਿੱਤੀਆਂ। ਔਰ ਇਹ ਸਭ ਕੁਝ ਦਿਨ ਦਿਹਾੜੇ ਸਰੇਆਮ ਸੜਕ ਦੇ ਉੱਤੇ ਹੋਇਆ ਹੈ ਔਰ ਕਿਸੇ ਲੋਕਾਂ ਨੂੰ ਕੁਝ ਨਹੀਂ ਪਤਾ ਸੀ ਕਿ ਆਖਿਰਕਾਰ ਹੋ ਕੀ ਰਿਹਾ ਹੈ। ਔਰ ਜਦੋਂ ਬਾਬਾ ਇਹ ਸਾਰਾ ਕੁਝ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ, ਉਸ ਤੋਂ ਬਾਅਦ ਸਮਝ ਆਉਂਦਾ ਹੈ ਕਿ ਇਹ ਤਾਂ ਕਿਸੇ ਤਰੀਕੇ ਦੇ ਨਾਲ ਉਹ ਬੰਦੇ ਨੂੰ ਔਰ ਤੀਵੀਂ ਨੂੰ ਦੋਨਾਂ ਨੂੰ ਆਪਣੇ ਵਸ਼ ਵਿੱਚ ਕੀਤਾ ਹੋਇਆ ਸੀ। ਹਾਲਾਂਕਿ ਇਹ ਚੀਜ਼ਾਂ ਬੜੀਆਂ ਫਿਲਮੀ ਔਰ ਕਹਾਣੀਆਂ ਜਿਹੀਆਂ ਲੱਗਦੀਆਂ ਨੇ ਕਿ ਜਾਦੂ ਟੋਣਾ ਹੁੰਦਾ ਹੈ, ਕਿ ਕਿਸੇ ਨੂੰ ਵਸ਼ ਵਿੱਚ ਕੀਤਾ ਜਾ ਸਕਦਾ ਹੈ, ਕਿ ਇਸ ਤਰੀਕੇ ਦਾ ਕੋਈ ਟੋਣਾ ਕੀਤਾ ਜਾ ਸਕਦਾ ਹੈ ਕਿ ਲੋਕਾਂ ਨੂੰ ਆਪਣੇ ਵਸ਼ ਵਿੱਚ ਕੀਤਾ ਜਾ ਸਕੇ। ਹਾਲਾਂਕਿ ਇਹਦੇ ਉੱਤੇ ਯਕੀਨ ਕਰਨਾ ਬੜਾ ਔਖਾ ਹੈ, ਪਰ ਲੋਕ ਦੱਸ ਰਹੇ ਨੇ ਜਿਹੜੇ ਪੀੜਤ ਨੇ ਕਿ ਕਿਸ ਤਰੀਕੇ ਦੇ ਨਾਲ ਇੱਕ ਬਾਬਾ ਪੂਰੇ ਆਪਣਾ ਗਰੋਹ ਲਈ ਫਿਰਦਾ ਸੀ, ਉਹ ਵਾਰ-ਵਾਰ ਉਸਦੇ ਕੋਲ ਆ ਰਹੇ ਸੀ ਔਰ ਬਾਬੇ ਦੇ ਬਾਰੇ ਜ਼ਿਕਰ ਕਰ ਰਹੇ ਸੀ। ਕੁਝ ਸਮੇਂ ਬਾਅਦ ਇਹ ਬਾਬੇ ਦੀ ਪਲੈਨਿੰਗ ਹੀ ਸੀ ਕਿ ਪਹਿਲਾਂ ਬੰਦੇ ਭੇਜਣੇ, ਉਸ ਤੋਂ ਬਾਅਦ ਬਾਬਾ ਖੁਦ ਉਸ ਬੰਦਿਆਂ ਦੇ ਅੱਗੇ ਸਾਹਮਣੇ ਆਊਗਾ। ਤੇ ਜਦੋਂ ਬਾਬਾ ਉਸ ਪੀੜਤ ਬੰਦਿਆਂ ਦੇ ਅੱਗੇ ਆਂਦਾ ਹੈ ਤੇ ਆਪਣੀਆਂ ਗੱਲਾਂ ਦੇ ਵਿੱਚ ਲਗਾ ਲੈਂਦਾ ਹੈ ਤੇ ਗੱਲਾਂ ਕਰਦੇ ਕਰਦੇ ਉਹਨਾਂ ਨੂੰ ਇੱਕ ਪੋਟਲੀ ਪਕੜਾ ਦਿੰਦਾ ਹੈ। ਤੇ ਪੋਟਲੀ ਦੇ ਵਿੱਚ ਇੱਕ ਤਰੀਕੇ ਦਾ ਦੱਸਿਆ ਜਾਂਦਾ ਹੈ ਕਿ ਇਹਦੇ ਵਿੱਚ ਧਨ ਹੈ ਤੇ ਤੁਹਾਨੂੰ ਅਮੀਰ ਬਣਾ ਸਕਦਾ ਹੈ। ਕੁਝ ਇਸ ਤਰੀਕੇ ਦੀਆਂ ਗੱਲਾਂ ਕਰ ਰਿਹਾ ਸੀ ਬਾਬਾ। ਔਰ ਜਦੋਂ ਉਹ ਪਰਿਵਾਰ ਆਪਣੇ ਘਰ ਜਾਂਦਾ ਤੇ ਜਦੋਂ ਉਹ ਆਪਣੀ ਸੁੱਧ-ਬੁੱਧ ਖੋਣ ਤੋਂ ਬਾਅਦ ਆਪਣੇ ਹੋਸ਼ ਵਿੱਚ ਆਉਂਦੇ ਨੇ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਉਸ ਪੋਟਲੀ ਦੇ ਵਿੱਚ ਕੋਈ ਪੈਸਾ ਪੂਸਾ ਨਹੀਂ ਸੀ, ਬਲਕਿ ਉਸ ਦੇ ਵਿੱਚ ਘਾਹ ਫੂਸ ਰੱਖਿਆ ਹੋਇਆ ਸੀ। ਔਰ ਜ਼ਰਾ ਸੋਚੋ, ਬਾਬਾ ਕਿਸ ਤਰੀਕੇ ਦੇ ਨਾਲ ਆਪਣੀਆਂ ਗੱਲਾਂ ਦੇ ਵਿੱਚ ਫਸਾ ਕੇ ਬੜੀ ਹੀ ਚਲਾਕੀ ਦੇ ਨਾਲ ਘਾਹ ਫੂਸ ਦੇ ਕੇ ਤੇ ਹਜ਼ਾਰਾਂ ਰੁਪਏ ਆਪਣੇ ਨਾਲ ਲੈ ਗਿਆ ਉਹਨਾਂ ਲੋਕਾਂ ਤੋਂ, ਤੇ ਨਾਲ ਦੀ ਨਾਲ ਉਹਨਾਂ ਦੇ ਸੋਨੇ ਦੇ ਗਹਿਣੇ, ਜਿਹੜੇ ਕਿ ਪੀੜਤ ਦੱਸ ਰਹੇ ਨੇ ਕਿ ਉਹਨਾਂ ਦੇ ਸੋਨੇ ਦੀਆਂ ਨੱਤੀਆਂ ਔਰ ਵਾਲੀਆਂ ਮਹਿਲਾ ਦੇ ਪਾਈਆਂ ਹੋਈਆਂ ਸੀ, ਤਾਂ ਉਹ ਉਤਰਵਾ ਕੇ ਬਾਬਾ ਮੌਕੇ ਤੋਂ ਲੈ ਕੇ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਉਸ ਦੀ ਭਾਲ ਕੀਤੀ ਜਾ ਰਹੀ ਹੈ, ਲੇਕਿਨ ਹਾਲਾਂਕਿ ਇੱਕ ਸੀਸੀਟੀਵੀ ਤਸਵੀਰਾਂ ਜ਼ਰੂਰ ਨੇ ਕਿ ਜਿਸ ਤਰੀਕੇ ਨਾਲ ਉਸ ਪੁਲ ਤੋਂ ਬਾਬਾ ਲੰਘ ਰਿਹਾ ਹੁੰਦਾ ਹੈ, ਤਾਂ ਤੁਹਾਨੂੰ ਅਸੀਂ ਉਹ ਤਸਵੀਰਾਂ ਵੀ ਦਿਖਾ ਦਿੰਨੇ ਆ। ਬੜੀ ਦੂਰ ਤੋਂ ਇਹ ਤਸਵੀਰਾਂ ਨੇ, ਸਾਫ਼ ਤਰੀਕੇ ਦੇ ਨਾਲ ਚਿਹਰਾ ਤਾਂ ਸਾਹਮਣੇ ਨਹੀਂ ਆ ਰਿਹਾ, ਲੇਕਿਨ ਇਹ ਜੋ ਵਿਅਕਤੀ ਜਾ ਰਿਹਾ ਇਸੇ ਦੇ ਉੱਤੇ ਆਰੋਪ ਲੱਗੇ ਨੇ। ਦੇਖੋ ਕਿਸ ਤਰੀਕੇ ਨਾਲ ਬਾਅਦ ਵਿੱਚ ਪਹਿਲਾਂ ਤੁਰ ਕੇ ਹੁੰਦਾ, ਬਾਅਦ ਚੋਂ ਕਿਸੇ ਨਾਲ ਮੋਟਰਸਾਈਕਲ ਤੇ ਬਹਿ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਸੀਸੀਟੀਵੀ ਤਸਵੀਰਾਂ ਨੇ। ਹਾਲਾਂਕਿ ਜੇਕਰ ਇਸ ਮਾਮਲੇ ਦੇ ਵਿੱਚ ਪੁਲਿਸ ਇਨਵੋਲਵ ਹੁੰਦੀ ਹੈ ਔਰ ਜਾਂਚ ਪੜਤਾਲ ਕਰਦੀ ਹੈ, ਤਾਂ ਜੇ ਆਪਾਂ ਕਹੀਏ ਕੜੀ ਦਰ ਕੜੀ ਜੋੜ ਕੇ, ਜਿਵੇਂ ਆਹ ਸੀਸੀਟੀਵੀ ਹੈ, ਇਦੋਂ ਅਗਲਾ ਕੋਈ ਸੀਸੀਟੀਵੀ, ਫਿਰ ਉਦੋਂ ਅਗਲਾ ਕੋਈ ਸੀਸੀਟੀਵੀ, ਤਾਂ ਹੋ ਸਕਦਾ ਕਿਸੇ ਇੱਕ ਕੜੀ ਦੇ ਵਿੱਚ ਸੀਸੀਟੀਵੀ ਦੇ ਵਿੱਚ ਇਸ ਬਾਬੇ ਦੀਆਂ ਕਲੀਅਰ ਤਸਵੀਰਾਂ ਵੀ ਸਾਹਮਣੇ ਆ ਜਾਣ ਔਰ ਪਤਾ ਚੱਲ ਜੇ ਇਹ ਬਾਬਾ ਕਿੱਥੋਂ ਤੋਂ ਲੈ ਕੇ ਕਿੱਥੇ ਗਿਆ ਔਰ ਰਹਿੰਦਾ ਕਿੱਥੋਂ ਆ, ਸਭ ਕੁਝ ਪਤਾ ਹੋ ਸਕਦਾ ਹੈ। ਫਿਲਹਾਲ ਜੋ ਪੀੜਤ ਪਰਿਵਾਰ ਹੈ ਉਹ ਸਦਮੇ ਦੇ ਵਿੱਚ ਹੈ ਔਰ ਗੁੱਸੇ ਦੇ ਵਿੱਚ ਹੈ ਕਿ ਆਖਿਰਕਾਰ ਕਿਵੇਂ ਕੋਈ ਉਹਨਾਂ ਨੂੰ ਮੂਰਖ ਬਣਾ ਕੇ ਚਲਾ ਗਿਆ। ਹੁਣ ਤੁਹਾਨੂੰ ਪੀੜਤ ਪਰਿਵਾਰ ਦੀ ਜ਼ੁਬਾਨੀ ਸੁਣਾਉਂਦੇ ਆ ਕਿਸ ਤਰੀਕੇ ਦੇ ਨਾਲ ਬਾਬੇ ਨੇ ਜੋ ਦੱਸਿਆ ਜਾ ਰਿਹਾ ਕਿ ਟੂਣਾ ਟੋਟਕਾ ਕੋਈ ਕਰ ਦਿੱਤਾ ਜਾਂ ਫਿਰ ਤਲਿਸਮ ਕਰ ਦਿੱਤਾ ਜਾਂ ਫਿਰ ਉਹਨਾਂ ਨੂੰ ਆਪਣੇ ਵਸ਼ ਵਿੱਚ ਕਰ ਲਿੱਤਾ।
ਕਿਸ ਤਰੀਕੇ ਦੇ ਨਾਲ ਕੁਝ ਹੀ ਮਿੰਟਾਂ ਦੇ ਵਿੱਚ ਸਭ ਕੁਝ ਲੁੱਟ ਕੇ ਉਹ ਜੋ ਲੁਟੇਰਾ ਢੋਂਗੀ ਬਾਬਾ ਸੀ ਫਰਾਰ ਹੋ ਗਿਆ। ਪੀੜਤ ਪਰਿਵਾਰ ਦੀ ਜ਼ੁਬਾਨੀ ਸੁਣਦੇ ਹਾਂ ਆਪਾਂ।
ਅੱਜ ਤਿੰਨ ਦਿਨ ਹੋ ਗਏ ਮੇਰੀ ਗੁੱਡੀ ਦਾ ਐਕਸੀਡੈਂਟ ਬੜੀ ਦਾ ਹੋਇਆ jalandhar ਦੇ ਰੋਡ ਦੇ ਉੱਤੇ, ਤੇ ਉਹਦੇ ਚੁੱਕ ਕੇ ਉਹਨੂੰ ਰਾਤੀ ਲਿਆਂਦਾ ਤੇ ਇੱਥੇ ਅਨੂਪ ਦੇ ਦਾਖਲ ਕੀਤੀ ਆ। ਉਹਦੇ ਖੂਨ ਚੜ੍ਹਦਾ ਲੜਕੀ ਦੇ ਉੱਤੇ। ਉਹਦਾ ਕੱਲ੍ਹ ਨੂੰ ਆਪਰੇਸ਼ਨ ਸੀ ਤੇ ਮੈਨੂੰ ਪੈਸਿਆਂ ਦੀ ਲੋੜ ਸੀ, ਮੈਂ ਵੀ ਜਾ ਰਿਹਾ ਸੀ ਕਿਤੇ ਤੇ ਮੈਂ ਆਉਂਦੇ ਹੋਏ ਨੇ ਸਬਜ਼ੀ ਲਈ, ਗੋਲਡ ਸਾਡੇ ਪਾਇਆ ਸੀ, ਸਬਜ਼ੀ ਲਈ ਸਟਾਰ ਮਿਲ ਦੇ ਕੋਲੋਂ ਜਿੱਥੇ ਟੈਲਾਂ ਬਣਦੀਆਂ, ਉੱਥੇ ਸਬਜ਼ੀ ਲੈ ਕੇ ਮੈਂ ਪੁਲ ਦੇ ਥੱਲੇ ਗਿਆ। ਜਦੋਂ ਪੁਲ ਦੇ ਥੱਲੇ ਗਿਆ ਤਾਂ ਮੈਨੂੰ ਇੱਕ ਬਾਬੇ ਨੇ ਰੋਕਿਆ, ਕਹਿੰਦਾ ਬਾਬਾ ਜੀ ਵੀ ਮੈਨੂੰ ਕੋਈ ਪੰਜਾਂ ਪੀਰਾਂ ਦੀ ਜਗ੍ਹਾ ਦੱਸੋ। ਮੈਂ ਕਿਹਾ ਵੀ ਮੈਂ ਪੰਜਾਂ ਪੀਰਾਂ ਦੀ ਜਗ੍ਹਾ ਤਾਂ ਮੈਨੂੰ ਨਹੀਂ ਕੋਈ ਵੀ ਪਤਾ। ਉੱਥੋਂ ਜਿਉਂ ਮੈਂ ਚੱਲਿਆ ਤੇ ਮੈਂ ਹਨੂਮਾਨ ਕੜੀ ਕੋਲ ਦੀ ਹੋ ਕੇ ਤਾਂ ਇੱਧਰ ਨਕੋਦਰ ਰੋਡ ਨੂੰ ਆਉਣਾ ਸੀ। ਜਦੋਂ ਮੈਂ ਤਾਂ ਚੜ੍ਹਾਈ ਚੜ੍ਹਿਆ ਤਾਂ ਚੜ੍ਹਾਈ ਚੜ੍ਹ ਕੇ ਥੋੜ੍ਹੇ ਪੱਕੇ ਰਾਵਣ ਦੇ ਮੂਹਰੇ ਫੇਰ ਗਿਆ ਤੇ ਫੇਰ ਮੈਨੂੰ ਤੀਵੀਂ ਆਦਮੀ ਨੇ ਇੱਕ ਨੇ ਰੋਕਿਆ। ਤੀਵੀਂ ਆਦਮੀ ਪਲਸਰ ਮੋਟਰਸਾਈਕਲ ਤੇ ਤੀਵੀਂ ਆਦਮੀ ਤੇ ਬੰਦੇ ਦੇ ਦੰਦ ਜਿਹੜੇ ਹੈਗੇ ਉਹ ਪਾਨ ਦੇ ਨਾਲ ਲਿਬੜੇ ਆ, ਮੂੰਹ ਦੰਦ ਉਹਦੇ ਸਾਰੇ ਪਾਨ ਪਾਨ ਦੇ ਨਾਲ ਹੋਏ ਆ। ਉਹ ਤੀਵੀਂ ਆਦਮੀ ਨੇ ਮੈਨੂੰ ਗੱਲਾਂ ਪਾਇਆ, ਬਾਬਾ ਕਰਨੀ ਵਾਲਾ ਫਲਾਨਾ ਧਮਕੜਾ, ਸਾਡਾ ਆਹ ਹੋ ਗਿਆ, ਸੋਨਾ ਇੰਨਾ ਬਣ ਗਿਆ। ਅੱਛਾ, ਉਹ ਪਹਿਲਾਂ ਉਹਦੇ ਕੋਲੋਂ ਉਹਨੇ ਪਤਾ ਨਹੀਂ ਪਿੱਤਲ ਦਾ ਕੜਾ ਜਾਂ ਸੋਨੇ ਦਾ ਉਸ ਬੰਦੇ ਨੇ ਲਹਾਇਆ ਬਾਬੇ ਨੇ, ਤੇ ਕੜਾ ਲਹਾ ਕੇ ਤੇ ਉਹਨੂੰ ਚਿੱਟੇ ਰੁਮਾਲ ਦੇ ਵਿੱਚ ਬੰਨ੍ਹ ਕੇ ਦਿੱਤਾ। ਬੰਨ੍ਹ ਕੇ ਉਹਨੂੰ ਮੋੜਦਾ, ਨੱਠ ਜਾ, ਕਹਿੰਦਾ ਫਲਾਨਾ ਧਮਕੜਾ, ਤੂੰ ਫੇਰ ਕੰਜਰਾ ਫਲਾਨਾ ਧਮਕੜਾ ਆ ਗਿਆ। ਅੱਛਾ, ਮੈਂ ਫੇਰ ਗੱਲ ਗੋਲੀ ਨਹੀਂ, ਮੈਂ ਉੱਥੋਂ ਫੇਰ ਜਦੋਂ ਉਹ ਚਲੇ ਗਿਆ, ਮੇਰੇ ਕੋਲ ਖੜਾ, ਉਹ ਜਾਂਦਾ ਨਹੀਂ ਬੰਦਾ ਜਿਹੜਾ ਮੋਟਰਸਾਈਕਲ ਤੇ ਤੀਵੀਂ ਆਦਮੀ ਆ, ਤੇ ਬਸ ਉਹਨੇ ਮੈਨੂੰ ਇੱਕ ਰੁਮਾਲ ਦਿੱਤਾ ਇਦਾਂ। ਜਦੋਂ ਰੁਮਾਲ ਦਿੱਤਾ ਮੈਂ ਖੋਲਿਆ, ਸਾਨੂੰ ਪਤਾ ਨਹੀਂ ਕੀ ਕੀਤਾ ਹੁਣ ਕੀ ਨਹੀਂ ਕੀਤਾ। ਘਰ ਵਾਲੀ ਦੇ ਪੌਣੇ ਦੋ ਤੋਲੇ ਦੀ ਚੈਨ ਸੀ, ਵਿੱਚ ਬਾਬੇ ਦੀ ਅੱਧੇ ਤੋਲੇ ਦੀ ਸਿੰਗੀ ਆ ਬਾਲਕ ਨਾਥ ਦੀ, ਤੇ ਕੰਨਾਂ ਦੇ ਵਿੱਚ ਬਾਲੀਆਂ ਸੀਗੀਆਂ, ਮੇਰੇ ਡੇਢ ਤੋਲੇ ਦੀਆਂ ਨੰਤੀਆਂ ਸੀਗੀਆਂ ਕੰਨਾਂ ਦੇ ਵਿੱਚ, ਤੇ ਇੱਕ ਨੰਤੀ ਉੱਤੇ ਸੀ ਅੱਧੇ ਤੋਲੇ ਦੀ, ਤੇ ਉਹ ਦਸ ਹਜ਼ਾਰ ਰੁਪਈਆ ਪਰਸ ਦੇ ਵਿੱਚ ਅਸੀਂ ਲੈ ਕੇ ਫਰਾਰ ਹੋ ਗਏ।
ਕਿੰਨੇ ਜਾਣੇ ਸੀ ਤੁਹਾਨੂੰ ਪਤਾ ਲੱਗਾ?
ਤਿੰਨ ਜਾਣੇ, ਤਿੰਨ ਜਾਣੇ ਸੀ।
ਤਿੰਨ ਜਣੇ।
ਉਹ ਬਾਬਾ ਫੇਰ ਮੂਹਰੇ ਆ ਗਿਆ ਉਹੀ, ਹਾਂ,
ਕਹਿੰਦੇ ਦਸ ਹਜ਼ਾਰ ਵੀ ਰੱਖ, ਪੈਸੇ ਵੀ ਰੱਖ।
ਇਹ ਜਗ੍ਹਾ ਕਿਹੜੀ ਸੀ ਜਿੱਥੇ ਹਾਂ?
ਪੱਕੇ ਰਾਮਨ ਦੇ ਬਿਲਕੁਲ ਸਾਹਮਣੇ, ਉਹ
ਸਾਹਮਣੇ ਸੀ,
ਪੁਲ ਦੇ ਥੱਲੇ ਕਿ ਉੱਪਰ?
ਉੱਪਰ ਉੱਪਰ ਪੁਲ ਦੇ ਉੱਪਰ।
ਉੱਪਰ ਉੱਪਰ ਪੁਲ ਦੇ ਉੱਤੇ ਸੀ।
ਤੇ ਉਹ ਕਿਹੜੇ ਸਾਧਨ ਤੇ ਸੀਗੇ ਉਹ?
ਉਹ ਮੋਟਰਸਾਈਕਲ, ਪਲਸਰ ਮੋਟਰਸਾਈਕਲ, ਕਾਲੇ ਰੰਗ ਦਾ ਮੋਟਰਸਾਈਕਲ ਆ।
ਪੰਜ ਸੌ ਕਾਲੇ ਰੰਗ ਦਾ ਸੀ।
ਲੇਡੀ
ਤੀਵੀਂ ਨੇ ਕਰੀਮ ਕਲਰ ਦੀ ਕੋਟੀ ਪਾਈ ਆ ਤੇ ਪਤਲੀ ਜਿਹੇ ਪੰਦੀ ਆ, ਪੱਕਾ ਰੰਗ ਆ ਉਹਦਾ ਕਾਲਾ, ਤੇ ਦੂਜੀ ਜਿਹੜੀ ਜਨਾਬ ਬੰਦਾ ਆ ਤੇ ਉਹ ਡੱਬੀ ਚੈੱਕਦਾਰ ਕਮੀਜ਼ ਪਾਈ ਆ।
ਹਾਂ, ਟਿੱਕਾ ਲਾਇਆ ਚੰਦਨ ਦਾ।
ਤੇ ਜਿਹੜਾ ਬਾਬਾ ਸੀ ਉਹ ਤੁਰ ਕੇ ਆਇਆ ਸੀਗਾ ਉਹ?
ਉਹ ਤੁਰ ਕੇ ਆਇਆ ਬਾਬਾ, ਪਹਿਲਾਂ ਥੱਲੇ ਵੀ ਮਿਲਿਆ ਸਾਨੂੰ ਤੁਰ ਕੇ, ਤੇ ਉੱਪਰ ਪੁਲ ਦੇ ਵੀ ਉਹ ਤੁਰ ਕੇ ਮਿਲਿਆ।
ਉਹ ਤੁਰ ਕੇ ਮੋਹਰੇ ਆਇਆ ਫੇਰ ਮਾਰ
ਬਾਬੇ ਨੇ ਕੋਈ ਨਾਂ ਦੱਸਿਆ ਸੀ ਆਪਣੇ ਗੱਲਾਂ ਗੱਲਾਂ 'ਚ?
ਕੁਛ ਨਹੀਂ ਦੱਸਿਆ ਨਾ ਜੀ, ਕੋਈ
ਨਾ ਨਹੀਂ ਹੁੰਦਾ ਸੀ।
ਇਹ ਵਾਲੀਆਂ ਤੁਹਾਡੀਆਂ ਉਹਨੇ ਖਿੱਚੀਆਂ ਆ ਜਾਂ ਤੁਸੀਂ ਆਪ ਹੀ ਬਣਾਈਆਂ ਉਹਨੇ?
ਗੱਲਬਾਤ ਨਹੀਂ। ਕੰਨਾਂ ਚੋਂ ਆਪ ਲਾਈਆਂ ਹੋਣੀ, ਆਪ ਲਾਈਆਂ ਹੋਣੀ,
ਆਪ ਲਾਈਆਂ ਬੰਦੇ ਨੇ,
ਤੁਹਾਨੂੰ ਪਤਾ ਨੀ ਲੱਗਾ ਵਾਲੀਆਂ ਲਾਈਆਂ ਕਿੱਦਾਂ ਉਹਨੇ?
ਕੋਈ ਪਤਾ ਨਹੀਂ ਲੱਗਾ ਇਦਾਂ ਦੀ ਗੱਲਬਾਤ ਦਾ, ਇੱਕ ਸਕਿੰਟ ਵੀ ਨਹੀਂ ਲੱਗਾ।
ਸਾਨੂੰ ਤਾਂ ਕੁਛ ਨਹੀਂ ਪਤਾ ਲੱਗਾ ਜਦੋਂ ਲਾਈਆਂ।
ਤੇ।